ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਨੂੰ ਸਾਰਿਆਂ ਨੂੰ ਪਤਾ ਗਾ ਕਿ ਲੱਖਾ ਸਿਧਾਣਾ ਤੇ ਉਸ ਦੀ ਟੀਮ ਵੱਲੋਂ, ਉਹਦੇ ਸਾਥੀਆਂ ਵੱਲੋਂ, ਸਮੂਹ ਪੰਜਾਬੀਆਂ ਵੱਲੋਂ ਇੱਕ ਅਪੀਲ ਕੀਤੀ ਗਈ ਸੀ ਕਿ ਲੁਧਿਆਣੇ ਦੇ ਵਿੱਚ ਤਿੰਨ ਦਸੰਬਰ ਨੂੰ ਜਿਹੜਾ ਕਾਲਾ ਪਾਣੀ, ਜਿਹੜਾ ਜ਼ਹਿਰਾਂ ਮਿਲਾਈਆਂ ਜਾ ਰਹੀਆਂ ਬੁੱਢੇ ਨਾਲੇ ਦੇ ਵਿੱਚ, ਬੁੱਢੇ ਦਰਿਆ ਦੇ ਵਿੱਚ, ਜਿਹੜਾ ਪੰਜਾਬ ਦੇ ਵਿੱਚ ਘਰ ਘਰ ਵਿੱਚ ਜਿਹੜਾ ਆਪਾਂ ਇਹ ਕਹਿ ਲਈਏ ਕਿ ਕਾਲਾ ਪੀਲੀਆ, ਕੈਂਸਰ ਅਤੇ ਹੋਰ ਅਨੇਕਾਂ ਜਿਹੜੀਆਂ ਬਿਮਾਰੀਆਂ ਨੇ ਜਿਹੜੀਆਂ ਲੋਕਾਂ ਨੂੰ ਲੱਗ ਰਹੀਆਂ ਨੇ, ਉਸ ਦੇ ਬਾਬਤ ਅੱਜ ਲੱਖਾ ਸਿਧਾਣਾ ਤੇ ਉਸ ਦੇ ਟੀਮ ਵੱਲੋਂ ਜਿਹੜਾ ਬੰਨ ਮਾਰਨ ਦਾ ਇੱਕ ਲੋਕਾਂ ਨੂੰ ਅਪੀਲ ਦਿੱਤੀ ਗਈ ਸੀ ਕਿ ਇਸ ਜਿਹੜਾ ਬੁੱਢਾ ਨਾਲਾ ਗਾ, ਦਰਿਆ ਗਾ, ਜਿਹੜਾ ਇਹਦੇ 'ਚ ਕਾਲੀ ਪਾਣੀ ਆਉਂਦਾ ਗਾ, ਜ਼ਹਿਰਾਂ ਆਉਂਦੀਆਂ ਨੇ, ਉਹਨੂੰ ਅਸੀਂ ਜਿਹੜਾ ਬੰਦ ਕਰਾਂਗੇ, ਕਿਉਂਕਿ ਫਰਜ਼ ਬਣਦਾ ਗਾ ਸਰਕਾਰਾਂ ਦਾ। ਪਰ ਲੱਖੇ ਸਿਧਾਣੇ ਤੇ ਉਸਦੇ ਟੀਮ ਤੇ ਜਾਂ ਪੰਜਾਬੀ ਲੋਕਾਂ ਨੂੰ ਕਿਉਂ ਖੱਜਲ ਖਵਾਰ ਅੱਜ ਹੋਣਾ ਪਿਆ ਰਿਹਾ ਹੈਗਾ? ਤੇ ਅੱਜ ਬੰਨ ਮਾਰਨ ਦੇ ਤਹਿਤ ਜਿਹੜੇ ਲੱਖਾ ਸਿਧਾਣਾ ਤੇ ਹੋਰ ਅਨੇਕਾਂ ਜਿਹੜੇ ਲੋਕ ਸੀ ਉੱਥੇ ਪਹੁੰਚੇ ਨੇ, ਪਰ ਪੁਲਿਸ ਵੱਲੋਂ ਲਾਠੀ ਚਾਰਜ ਕੀਤਾ ਗਿਆ। ਪੁਲਿਸ ਵੱਲੋਂ ਧੱਕੇ ਦੇ ਨਾਲ ਗੱਡੀਆਂ ਦੇ ਵਿੱਚ ਜਿਹੜਾ ਥੁੰਨਿਆ ਗਿਆ, ਨਿਹੰਗ ਸਿੰਘਾਂ ਉੱਤੇ ਵਾਰ ਕੀਤੇ ਗਏ ਨੇ ਪੁਲਿਸ ਵੱਲੋਂ। ਤੇ ਬਹੁਤ ਵੱਡੀ ਵੱਡੀ ਅਪਡੇਟ ਆ ਤੇ ਵੱਡੀ ਖਬਰ ਹੈ, ਇਹਨੂੰ ਚੱਲਦੀ ਚੱਲਦੀ ਵੀਡੀਓ ਨੂੰ ਤੁਸੀਂ ਸ਼ੇਅਰ ਕਰ ਦਿਓ। ਤੁਹਾਨੂੰ ਮੈਂ ਹੁਣ ਲੱਖਾ ਸਿਧਾਣੇ ਦੀ ਉਹ ਵੀਡੀਓ ਵੀ ਸੁਣਾਉਣਾ ਜਿਸ ਤੇ ਮਗਰ ਲੱਖੇ ਸਿਧਾਣੇ ਮਗਰ ਪੁਲਿਸ ਲੱਗੀ ਹੋਈ ਆ ਕਿ ਐ ਨਹੀਂ ਪਤਾ ਕਿ ਕੁਝ ਮਿੰਟਾਂ ਦੇ ਵਿੱਚ ਜਿਹੜਾ ਲੱਖੇ ਸਿਧਾਣੇ ਨੂੰ ਵੀ ਜਿਹੜੀ ਪੰਜਾਬ ਸਰਕਾਰ ਗ੍ਰਿਫਤਾਰ ਕਰ ਸਕਦੀ ਆ, ਕਿਉਂਕਿ ਦੂਜੇ ਪਾਸੇ ਜਿਹੜੇ ਵਪਾਰੀ ਵਰਗ ਸੀ ਉਹ ਆਪਦਾ ਟੈਂਟ ਲਾ ਕੇ ਬੈਠੇ ਨੇ, ਸਟੇਜ ਤੇ ਬੈਠੇ ਨੇ, ਪੁਲਿਸ ਉਹਨਾਂ ਦੀ ਰਾਖੀ ਕਰ ਰਹੀ ਆ। ਪਰ ਦੂਜੇ ਪਾਸੇ ਪੰਜਾਬੀ ਦੀ ਪੁਲਿਸ ਜਿਹੜੀਆਂ ਆਪਾਂ ਕਹਿੰਦੇ ਝੜਪਾਂ, ਝੜਪ ਨਹੀਂ, ਪੁਲਿਸ ਡਾਂਗਾ ਮਾਰ ਰਹੀ ਆ ਸਿੱਧੀਆਂ, ਲਾਠੀ ਚਾਰਜ ਕੀਤਾ ਹੋਇਆਗਾ। ਇਸ ਵੇਲੇ ਤੁਹਾਨੂੰ ਦਿਖਾਉਂਦੇ ਆ ਕਿ ਲੱਖਾ ਸਿਧਾਣਾ ਕਿਹੜੇ ਕਿਹੜੇ ਪਿੱਛੇ ਕਿੱਧਰ ਭੱਜਿਆ ਫਿਰਦਾ ਗਾ, ਕਿਉਂਕਿ ਲੱਖੇ ਸਿਧਾਣੇ ਦਾ ਪਹੁੰਚਣਾ ਉੱਥੇ ਕਿਉਂ ਲਾਜ਼ਮੀ ਸੀ? ਕਿਉਂਕਿ ਕਿਹੜਾ ਮੇਨ ਬੰਦਾ ਗਾ, ਬੁਲਾਰਾ ਗਾ, ਮੁੱਖ ਬੁਲਾਰਾ ਗਾ, ਉਹਨਾਂ ਨੇ ਲੋਕਾਂ ਨੂੰ ਸੁਚੇਤ ਕਰਨਾ ਸੀ ਕਿ ਜੇਕਰ ਅੱਜ ਨਹੀਂ ਸਰਕਾਰ ਬੰਨ ਮਾਰ ਦਿੰਦੀ ਤਾਂ ਆਉਣ ਵਾਲੇ ਜਿਹੜੇ ਦਿਨਾਂ ਦੇ ਵਿੱਚ ਆਪਾਂ ਇਹ ਕਹਿ ਲਈਏ, ਆਉਣ ਵਾਲੇ ਮਹੀਨੇ ਦੇ ਸਾਲਾਂ ਦੇ ਵਿੱਚ ਕਹਿ ਦਈਏ ਕਿ ਉਹ ਹਾਲਾਤ ਹੋ ਜਾਣਗੇ ਪੰਜਾਬ ਦੇ, ਜਿਹੜਾ ਪੰਜਾਬ ਨੂੰ ਸੋਨੇ ਦੀ ਚਿੜੀ ਕਿਹਾ ਜਾਂਦਾ ਸੀ। ਬੇਸ਼ੱਕ ਆਰਥਿਕ ਪੱਖੋਂ ਅੱਜ ਵੀ ਪੰਜਾਬ ਜਿਹੜਾ ਕਮਜ਼ੋਰ ਹੋ ਚੁੱਕਿਆ ਹੈਗਾ, ਪਰ ਜਦੋਂ ਇਹਦੇ ਅੰਦਰ ਜਿਹੜੀਆਂ ਜ਼ਹਿਰਾਂ ਮਿਲਾਈਆਂ ਜਾ ਰਹੀਆਂ ਨੇ, ਸਾਡੇ ਨੌਜਵਾਨ ਮਾਂ ਬਾਪ ਜਿਹੜੇ ਕਿ ਤੜਫ ਤੜਫ ਕੇ ਇਹਨਾਂ ਬਿਮਾਰੀਆਂ ਦੇ ਨਾਲ ਮਰ ਰਹੇ ਨੇ। ਇਸ ਕਰਕੇ ਲੋਕਾਂ ਨੂੰ, ਹਰ ਇੱਕ ਪੰਜਾਬੀ ਨੂੰ ਚਾਹੀਦਾ ਹੈਗਾ। ਪਹਿਲਾਂ ਵੀਡੀਓ ਸੁਣੋ ਲੱਖੇ ਸਿਧਾਣੇ ਦੀ, ਸੁਣੋ, ਫਿਰ ਆਪਾਂ ਅੱਗੇ ਗੱਲਬਾਤ ਕਰਦੇ ਹਾਂ।
ਉੱਠ ਕੇ ਇੱਥੋਂ ਆ ਜਾਓ ਓਏ। ਇਧਰੋਂ ਇੱਧਰ।
ਮੋੜ ਦੇ, ਇੱਧਰ ਮੋੜ। ਜੇ ਤੁਸੀਂ ਜੇ ਅੱਜ ਵੀ ਨਾ ਉੱਠੇ ਨਾ, ਫਿਰ ਭੁੱਲ ਗਏ ਵੀ ਤੁਸੀਂ ਕਿਤੇ ਜ਼ਿੰਦਗੀ ਦੇ ਵਿੱਚ ਤੁਸੀਂ ਉੱਠ ਖੜੋਗੇ। ਕਿੰਨੇ ਪਿੰਡ ਨੇ ਲੁਧਿਆਣੇ ਦੇ ਆਲੇ ਦੁਆਲੇ, ਉੱਠ ਕੇ ਤੁਸੀਂ ਬੱਚਾ ਬੱਚੇ ਉਹਦੇ ਝੋਕ ਦੇ ਉੱਤੋਂ ਨਹੀਂ ਲਿਆਓ ਬੰਦੇ ਯਾਰ। ਉਹਨੇ ਬੰਦੇ ਤੁਸੀਂ ਪ- ਪਹੁੰਚ ਗਏ, ਮੈਂ ਕਹਿੰਦਾ ਉੱਥੇ ਬੁੜੀਆਂ ਪਹੁੰਚ ਗਈਆਂ, ਜਵਾਕ ਤੁਹਾਡੀ ਮਜਾਲ ਨਹੀਂ ਕਿਸੇ ਦੀ ਇੱਥੇ। ਕਿੰਨਾ ਕੁ ਨੂੰ ਰੋਕ ਲੈਣਗੇ ਯਾਰ, ਕਿੰਨਾ ਕੁ ਨੂੰ ਨਾਕੇ ਲੱਗਦੇ ਨੇ, ਕੀ ਕਰ ਦੇਣਗੇ, ਗੋਲੀਆਂ ਮਾਰ ਦੇਣਗੇ। ਇੱਕ ਪਾਸੇ ਤਾਂ ਲਾਹਨਤੀਆਂ ਨੇ ਉਹਨਾਂ ਬਿਠਾ ਕੇ ਬਰਾਬਰ ਪ੍ਰਵਾਸੀਆਂ ਨੂੰ ਤੇ ਦੂਜਿਆਂ ਨੂੰ ਡਾਂਗਾਂ ਵਾਲਿਆਂ ਨੂੰ ਬਰਾਬਰ ਬਿਠਾ ਕੇ ਸਟੇਜ ਲਵਾਈ ਹੋਈ ਹੈ ਪੁਲਿਸ ਦੀ ਸਟੇਜ, ਉਹਨੂੰ ਪੁਲਿਸ ਪ੍ਰੋਟੈਕਟ ਕਰ ਰਹੀ ਹੈ। ਸਾਨੂੰ ਭ- ਸਾਨੂੰ ਭਜਾਈ ਫਿਰਦੇ, ਫੜੀ ਜਾਂਦੇ ਆ, ਡਾਂਗਾ ਮਾਰੀ ਜਾਂਦੇ ਆ, ਆਹ ਨਾਲ ਦੇ ਵੀ ਡਾਂਗਾ ਮਾਰੀਆਂ ਉੱਥੇ। ਹੁਣ ਕਿੰਨਿਆਂ ਕੁ ਨੂੰ ਕਿੰਨਿਆਂ ਕੁ ਨੂੰ ਇਹ ਫੜ ਲੈਣਗੇ? ਪਰ ਨਹੀਂ ਉੱਠਣਾ ਤੁਸੀਂ, ਨਹੀਂ ਉੱਠਣਾ। ਤੁਹਾਡੇ ਲਈ ਲੜਨ ਵਾਲੇ, ਮਰਨ ਵਾਲੇ ਲੋਕ ਲੱਖਾਂ ਬੰਦਾ ਪੰਜਾਬ ਦਾ, ਲੱਖਾਂ ਬੰਦਾ। ਠੀਕ ਆ, ਜਿਹੜੇ ਬੰਦੇ ਨੇ ਫੜੇ ਆ, ਜਿਹੜੇ ਬੰਦੇ ਨੇ ਡਿਟੇਨ ਕਰ ਲਏ, ਰਾਹ 'ਚ ਰੋਕ ਲਓ, ਗੱਲ ਗੱਲ ਅੱਡ ਆ, ਪਰ ਘੱਟੋ ਘੱਟ ਤੁਸੀਂ ਇਹਦਾ ਸੋਚ ਲਓ। ਤੁਸੀਂ ਇੰਨੇ ਤਾਂ ਆਲੇ ਦੁਆਲੇ ਪਿੰਡ ਹੀ ਨੇ ਲੁਧਿਆਣੇ ਦੇ, ਇਕੱਲਾ ਲੁਧਿਆਣਾ ਹੀ ਇਹਨੂੰ ਠੱਲ ਪਾ ਦਿੰਦਾ।
ਗੱਡੀਆਂ ਦੋ ਮਿੰਟ ਦੂਜੇ ਪਾਸੇ ਹੀ ਰੋਕਣਾ ਬਈ।
ਨਹੀਂ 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 ਨਹੀਂ, ਦੂਰ ਕਿੱਥੇ ਯਾਰ, ਮਾੜਾ ਜਿਹਾ ਆਹੀ ਆ ਯਾਰ।
ਉਹ ਬਈ।
ਹੈਂ? ਸੋ ਪਹੁੰਚਾਂਗੇ ਬਾਈ, ਹਰ ਹਾਲ ਪਹੁੰਚਾਂਗੇ, ਕੋਈ ਗੱਲ ਨਹੀਂ। ਪਹੁੰਚੋ ਬਸ ਕਿਰਾ ਉੱਥੇ ਪਹੁੰਚੋ।
ਲੱਖੇ ਸਿਧਾਣੇ ਦੀ ਜਿਹੜੀ ਵੀਡੀਓ ਕਾਫੀ ਲੰਬੀ ਆ ਤੇ ਇੱਥੋਂ ਅੰਦਾਜ਼ਾ ਲਗਾ ਸਕਦੇ ਹਾਂ ਆਪਾਂ ਕਿ ਲੱਖੇ ਸਿਧਾਣੇ ਦੇ ਮਗਰ ਜਿਹੜੀਆਂ ਪੰਜ ਗੱਡੀਆਂ ਲੱਗੀਆਂ ਹੋਈਆਂ ਨੇ, ਲੱਖੇ ਸਿਧਾਣੇ ਦੀ ਜਿਹੜੇ ਨੌਜਵਾਨ ਨੇ ਗੱਡੀ ਚਲਾ ਰਹੇ ਨੇ, ਉਹਨਾਂ ਨੇ ਕਿਸੇ ਪਿੰਡ ਦੇ ਵਿੱਚ ਗੱਡੀ ਵਾੜ ਦਿੱਤੀ ਆ। ਤੇ ਹੁਣ ਤੁਸੀਂ ਲੋਕੋ ਜਿਹੜੇ ਸੁੱਤੇ ਪਏ ਹੋ, ਆਪਾਂ ਇਹ ਕਹਿ ਦਈਏ, ਜਾਂ ਜਿਹੜੇ ਅਜੇ ਘਰਾਂ ਚੋਂ ਬਾਹਰ ਨਹੀਂ ਨਿਕਲੇ, ਹਾਂ ਲੁਧਿਆਣਾ ਜਿੱਥੇ ਪੈਂਦਾ ਗਾ, ਇਹ ਇਕੱਲੇ ਲੁਧਿਆਣੇ ਦੇ ਲੋਕ ਨਹੀਂ ਮਰ ਰਹੇ, ਜਾਂ ਸਾਰਾ ਪੰਜਾਬ ਜਿਹੜਾ ਰਾਜਸਥਾਨ ਤੱਕ ਦਾ ਜਿਹੜਾ ਇਸ ਪਾਣੀ ਜਾਂਦਾ ਗਾ, ਸਾਰਾ ਜਿਹੜੀਆਂ ਜ਼ਹਿਰਾਂ ਨੇ, ਕੈਮੀਕਲ ਆ ਜਿਹੜਾ ਉਹ ਪੰਜਾਬ ਦੀ ਧਰਤੀ ਦੇ ਵਿੱਚ ਪਾਇਆ ਜਾਂਦਾ ਗਾ, ਟੋਏ ਪੱਟ ਕੇ ਜਿਹੜਾ ਆਪਾਂ ਬੋਰ ਕਰਕੇ ਪਾਇਆ ਜਾਂਦਾ ਗਾ। ਇਸ ਕਰਕੇ ਜਿਹੜੀਆਂ ਅੱਜ ਧੜਾ ਧੜ ਬਿਮਾਰੀਆਂ ਨੇ, ਜਿਹੜੀਆਂ ਹਾਰਟ ਅਟੈਕ ਤੋਂ ਲੈ ਕੇ ਜਿਹੜੀਆਂ ਕਿੰਨੀ ਅਨੇਕਾਂ ਬਿਮਾਰੀਆਂ ਨੇ ਜਿਹੜੀਆਂ ਤੇ ਚੁੰਬੜੀਆਂ ਹੋਈਆਂ ਨੇ। ਤੇ ਦੂਜੇ ਪਾਸੇ ਤੁਹਾਨੂੰ ਪਤਾ ਹੈਗਾ, ਤੁਹਾਡਾ ਕੋਈ ਮਰੀਜ਼ ਬਿਮਾਰ ਹੋ ਜੇ ਤਾਂ ਦੂਜੇ ਪਾਸੇ ਡਾਕਟਰ ਜਿਹੜੀ ਸੈੱਲ ਲਾ ਲੈਂਦੇ ਆ, ਟੈਸਟਾਂ ਦੇ ਅੱਡ ਰੁਪਈਏ ਆ, ਫੀਸ ਜਿਹੜੀ ਤਿੰਨ ਤਿੰਨ ਸੌ, ਚਾਰ ਚਾਰ ਸੌ, ਪੰਜ ਪੰਜ ਸੌ ਰੁਪਈਆ ਉਹ ਅੱਡ ਲੈਂਦੇ ਨੇ ਤੇ ਤੁਹਾਨੂੰ ਜਮਾਂ ਮਾਂਜ ਕੇ ਸੁੱਟ ਦਿੰਦੇ ਨੇ। ਤੁਸੀਂ ਸਾਰੀ ਜ਼ਿੰਦਗੀ ਫਿਰ ਤੁਸੀਂ ਉੱਠ ਨਹੀਂ ਸਕਦੇ। ਫਿਰ ਲੋਕ ਕਹਿੰਦੇ ਜੀ ਕਿਸਾਨ ਆ ਇਸ ਤਰ੍ਹਾਂ ਵੀ ਮਹਿੰਗੇ ਟਰੈਕਟਰ ਲਿਆਉਂਦੇ ਜੀ, ਫਲਾਨਾ ਲਿਆਉਂਦੇ, ਫਿਰ ਕਿਸਾਨਾਂ ਤੇ ਸਾਰੀ ਗੱਲ ਆ ਜਾਂਦੀ ਆ। ਹੁਣ ਤੁਸੀਂ ਵੇਖੋ ਜਿਹੜੀ ਸਭ ਤੋਂ ਵੱਡੀ ਆਬਾਦੀ ਆ ਪਿੰਡਾਂ ਦੇ ਵਿੱਚ, ਉਹ ਹੈਗੀ ਆ ਕਿਸਾਨਾਂ ਜ਼ਿਮੀਂਦਾਰਾਂ ਦੀ ਅਤੇ ਹੋਰ ਤਬਕੇ ਵੀ ਰਹਿੰਦੇ ਨੇ, ਪਰ ਜਿਹੜਾ ਸਾਰਾ ਤੋਂ ਜ਼ਹਿਰ ਆ ਪਾਣੀ ਆ ਜਿਹੜਾ ਉਹ ਪਿੰਡਾਂ ਦੇ ਵਿੱਚ ਦੀ ਪ੍ਰਵਾਸ ਕਰ ਰਿਹਾ ਹੈਗਾ। ਪਿੰਡਾਂ ਦੇ ਵਿੱਚ ਜਿਹੜਾ ਨਾਲੇ ਲਾ ਕੇ ਜਿਹੜਾ ਆਪਾਂ ਕਹਿ ਦਈਏ ਕਿ ਕਿੱਧਰੋਂ ਕਿੱਧਰ ਨੂੰ ਪਾਣੀ ਪਾਇਆ ਜਾ ਰਿਹਾ, ਕਿਹੜੇ ਕਿਸੇ ਪਾਸੇ ਪਾਇਆ ਜਾ ਰਿਹਾ ਹੈਗਾ। ਹੁਣ ਸਭ ਤੋਂ ਵੱਡੀ ਜਿਹੜੀ ਅਪਡੇਟ ਇਹ ਆ ਕਿ ਇਹਨਾਂ ਲੋਕਾਂ ਵੱਲੋਂ ਇਹਨਾਂ ਜਿਹੜਾ ਵਪਾਰੀ ਵਰਗ ਆ, ਧਰਤੀ ਹੇਠਲੇ ਜਿਹੜੇ ਟੋਏ ਨੇ ਡੂੰਘੇ ਪੁੱਟ ਕੇ ਆਪਾਂ ਖਾਲ ਕਹਿ ਦਈਏ ਜਾਂ ਉਸ ਨੂੰ ਬੋਰ ਕਹਿ ਦਈਏ ਕਿ ਉਹਨਾਂ ਰਾਹੀਂ ਜਿਹੜਾ ਪਾਣੀ ਆ ਉਹ ਧਰਤੀ ਦੇ ਵਿੱਚ ਜਿਹੜਾ ਸਿੱਟਿਆ ਜਾ ਰਿਹਾ ਹੈਗਾ ਅਤੇ ਜਿਹੜਾ ਬੁੱਢੇ ਨਾਲੇ ਦੇ ਵਿੱਚ ਪਾਣੀ ਆ ਰਿਹਾ ਹੈਗਾ ਉਹ ਵੱਡੀ ਪੱਧਰ ਤੇ ਤੁਸੀਂ ਵੇਖ ਰਹੇ ਹੋ ਕਿ ਕਿਵੇਂ ਕੈਮੀਕਲ ਵਾਲਾ ਕਾਲਾ ਪਾਣੀ ਆ ਜਿਹੜਾ ਉਹ ਪਾਣੀ ਜਿਹੜਾ ਪ੍ਰਵੇਸ਼ ਕਰ ਚੁੱਕਿਆ ਹੈਗਾ ਪੰਜਾਬ ਦੀ ਧਰਤੀ ਉੱਤੇ। ਪੰਜਾਬ ਨੂੰ ਜੇਕਰ ਬਚਾਉਣਾ ਗਾ ਤਾਂ ਅੱਜ ਤੁਸੀਂ ਮੌਕਾ ਗਾ, ਲੱਖਾ ਸਿਧਾਣਾ ਹੋਵੇ ਚਾਹੇ ਕੋਈ ਹੋਰ ਹੋਵੇ, ਜੋ ਵੀ ਪਾਣੀਆਂ ਦੀ ਗੱਲ ਕਰਦਾ, ਚਾਹੇ ਕਿਸਾਨ ਯੂਨੀਅਨ ਹੋਣ, ਤੇ ਉਹਨਾਂ ਦੇ ਹੱਕ ਦੇ ਵਿੱਚ ਖੜਨਾ ਜਿਹੜਾ ਤੁਹਾਨੂੰ ਜ਼ਰੂਰ ਚਾਹੀਦਾ ਗਾ। ਅੱਜ ਬੇਸ਼ੱਕ ਪੁਲਿਸ ਵੱਲੋਂ ਨਿਹੰਗ ਸਿੰਘ ਵੀ ਉੱਥੇ ਪਹੁੰਚੇ ਨੇ, ਉਹਨਾਂ ਤੇ ਲਾਠੀਚਾਰਜ ਕੀਤਾ ਗਿਆ, ਜਾਂ ਹੋਰ ਲੋਕ ਪਹੁੰਚੇ ਨੇ ਉੱਥੇ, ਉਹਨਾਂ ਤੇ ਪੁਲਿਸ ਵੱਲੋਂ ਲਾਠੀਚਾਰਜ ਕੀਤਾ ਗਿਆ। ਇਹ ਬਹੁਤ ਮੰਦਭਾਗਾ ਵਰਤਾਰਾ ਗਾ, ਕਿਉਂਕਿ ਹਰ ਇੱਕ ਆਪਣੇ ਹੱਕਾਂ ਦੇ ਲਈ ਜਿਹੜਾ ਲੜ ਸਕਦਾ ਗਾ, ਗੱਲ ਕਹਿ ਸਕਦਾ ਗਾ। ਜੇ ਜਮਹੂਰੀਅਤ ਹੱਥ ਦੇ ਨਾਲ ਆਪਾਂ ਦੇਖੀਏ ਤਾਂ ਤੁਸੀਂ ਕਹਿੰਦੇ ਹੋ ਕਿ ਆਜ਼ਾਦੀ ਆ, ਬੋਲਣ ਦੀ ਆਜ਼ਾਦੀ ਆ, ਧਰਨੇ ਲਾਉਣ ਦੀ ਆਜ਼ਾਦੀ ਆ, ਤੇ ਫਿਰ ਅੱਜ ਕਿਉਂ ਨੌਜਵਾਨਾਂ ਨੂੰ ਫੜ ਫੜ ਕੇ ਪੁਲਿਸ ਵੱਲੋਂ ਘੜੀਸ ਘੜੀਸ ਕੇ ਜਿਹੜਾ ਗੱਡੀਆਂ ਦੇ ਵਿੱਚ ਸੁੱਟਿਆ ਜਾ ਰਿਹਾ ਹੈਗਾ? ਕਿਉਂ ਪੁਲਿਸ ਵੱਲੋਂ ਜਿਹੜਾ ਲਾਠੀ ਚਾਰਜ ਅੰਨ੍ਹੇਵਾਹ ਕੀਤਾ ਜਾ ਰਿਹਾ ਹੈਗਾ? ਇਹ ਕਿਹੜੇ ਕਾਨੂੰਨ ਦੇ ਦਾਇਰੇ ਦੇ ਵਿੱਚ ਦਰਜ ਆ? ਮੈਨੂੰ ਇਹ ਦੱਸ ਦਿਓ ਕਿ ਲਾਠੀ ਚਾਰਜ ਪੁਲਿਸ ਵੱਲੋਂ ਸ਼ਾਂਤਮਈ ਉਹ ਧਰਨਾ ਦੇ ਰਹੇ ਨੇ, ਕੋਈ ਹੁੱਲੜਬਾਜ਼ੀ ਨਹੀਂ ਕਰ ਰਹੇ, ਤੁਸੀਂ ਉਹਨਾਂ ਨੂੰ ਡਿਟੇਨ ਕੀਤਾ, ਘਰਾਂ ਦੇ ਵਿੱਚ ਫੜ ਲਏ। ਤੇ ਇਸ ਕਰਕੇ ਜਿਹੜਾ ਆਹ ਧੱਕਾ ਗਾ ਜਿਹੜਾ ਪੰਜਾਬ ਸਰਕਾਰ ਕਰ ਰਹੀ ਆ, ਇਹ ਬਹੁਤ ਜਿਹੜਾ ਆਉਣ ਵਾਲੇ ਸਤਾਈ ਜਿਹੜਾ ਦੇ ਵਿੱਚ ਆ ਬਹੁਤ ਮਹਿੰਗਾ ਪਵੇਗਾ। ਤੁਸੀਂ ਇਸ ਵੀਡੀਓ ਨੂੰ ਜਲਦੀ ਜਲਦੀ ਸ਼ੇਅਰ ਕਰ ਦਿਓ। ਆਉਣ ਵਾਲਾ ਇੱਕ ਹੋਰ ਅਪਡੇਟ ਤੁਹਾਡੇ ਨਾਲ ਸਾਂਝਾ ਕਰਦੇ ਹਾਂ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।